ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਦੀ ਗੰਦੀ ਨੀਤੀ ਆ, ਇਸ ਗੰਦੀ ਨੀਤੀ ਦੇ ਤਹਿਤ ਇਹਨਾਂ ਨੇ ਸਾਡੇ ਜਿਹੜੇ ਪਿਤਾ ਸ਼ਹੀਦ ਹੋਏ ਨੇ ਮਹਿਕਮੇ 'ਚ, ਉਹਨਾਂ ਦੀ ਮੌਤ ਵੀ ਵੰਡਤੀ, ਮੌਤ ਮੌਤ ਵਿੱਚ ਫਰਕ ਪਾਤਾ।
ਆਵਾਜ਼ ਦੋ।
ਜਿਹੜੇ ਨੂੰ ਕਰੰਟ ਲੱਗ ਗਿਆ ਉਹਨੂੰ ਮੌਤ ਮੰਨਦੇ ਨੇ, ਜਿਹੜੇ ਕਿਸੇ ਨੂੰ ਰਾਹ 'ਚ ਐਕਸੀਡੈਂਟ ਹੋ ਗਿਆ, ਕਿਸੇ ਨੂੰ ਦਫ਼ਤਰ 'ਚ ਕੰਮ ਕਰਦੇ ਨੂੰ ਹਾਰਟ ਅਟੈਕ ਹੋ ਗਿਆ, ਉਹਨੂੰ ਇਹ ਮੌਤ ਨਹੀਂ ਮੰਨਦੇ।
ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੀ ਰਣਨੀਤੀ ਇਹੀ ਹੈ ਜੀ, ਜੇ ਤਾਂ ਮੈਨੇਜਮੈਂਟ ਸਾਡੀ ਗੱਲ ਸੁਣਦੀ ਹੈ ਤਾਂ ਠੀਕ ਆ, ਨਹੀਂ ਅਸੀਂ ਇਹਨੂੰ ਕਰੜਾ ਸੰਘਰਸ਼ ਕਰਕੇ ਸਦਾ ਲਈ ਇੱਥੇ ਬੈਠਾਂਗੇ ਜੀ। ਰਿਸ਼ਪਾਲ ਸਿੰਘ ਜੀ। ਮੰਗ ਜੀ ਸਾਡੀਆਂ ਸਾਰੀਆਂ ਨੇ, ਵੈਸੇ ਤਾਂ ਚਰਨਜੀਤ ਜੀ ਨੇ ਤੁਹਾਨੂੰ ਦੱਸਤੀਆਂ। ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਦੀ ਗੰਦੀ ਨੀਤੀ ਆ, ਇਸ ਗੰਦੀ ਨੀਤੀ ਦੇ ਤਹਿਤ ਇਹਨਾਂ ਨੇ ਸਾਡੇ ਜਿਹੜੇ ਪਿਤਾ ਸ਼ਹੀਦ ਹੋਏ ਨੇ ਮਹਿਕਮੇ 'ਚ, ਉਹਨਾਂ ਦੀ ਮੌਤ ਵੀ ਵੰਡਤੀ, ਮੌਤ ਮੌਤ ਵਿੱਚ ਫਰਕ ਪਾਤਾ। ਜਿਹੜੇ ਨੂੰ ਕਰੰਟ ਲੱਗ ਗਿਆ ਉਹਨੂੰ ਮੌਤ ਮੰਨਦੇ ਨੇ, ਜਿਹੜੇ ਕਿਸੇ ਨੂੰ ਰਾਹ 'ਚ ਐਕਸੀਡੈਂਟ ਹੋ ਗਿਆ, ਕਿਸੇ ਨੂੰ ਦਫ਼ਤਰ 'ਚ ਕੰਮ ਕਰਦੇ ਨੂੰ ਹਾਰਟ ਅਟੈਕ ਹੋ ਗਿਆ, ਉਹਨੂੰ ਇਹ ਮੌਤ ਨਹੀਂ ਮੰਨਦੇ। ਜਿਸ ਸਮੇਂ ਸਾਡੇ ਪ- ਪਿਤਾ ਜੀ ਗੁਜ਼ਰੇ ਸੀ, ਉਸ ਸਮੇਂ ਸਾਡੀਆਂ ਸਲੇਸ਼ੀਅਮ ਦੇ ਰੂਪ ਵਿੱਚ ਸਾਡੀਆਂ ਮਾਵਾਂ ਨੂੰ ਸਿਰਫ ਤਿੰਨ ਲੱਖ ਰੁਪਈਆ ਰਕਮ ਮਿਲੀ ਸੀ, ਜਿਹੜੀ ਕਿ ਬਾਰਾਂ ਪਰਸੈਂਟ ਵਿਆਜ ਲਗਾ ਲਗਾ ਕੇ ਬੋਰਡ ਨੇ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਪ੍ਰਤੀ ਮੁਲਾਜ਼ਮ ਕਰ ਦਿੱਤੀ ਹੈ, ਅਤੇ ਜਿਹੜੀ ਪੰਦਰਾਂ ਪੰਦਰਾਂ ਹਜ਼ਾਰ ਪੈਨਸ਼ਨ ਮਿਲੀ ਸੀ ਉਹ ਤੇ ਵੀ ਬਾਰਾਂ ਪਰਸੈਂਟ ਵਿਆਜ ਲਾ ਕੇ ਕੁੱਲ ਰਕਮ ਜਿਹੜੀ ਵਸੂਲਣਯੋਗ ਰਕਮ ਬਣਾਈ ਆ ਪਰ ਮੁਲਾਜ਼ਮ ਪੰਜਾਹ ਲੱਖ ਤੋਂ ਉੱਪਰ ਬਣਾਈ ਆ ਜੀ। ਜੇ ਸਾਡੇ ਕੋਲੇ ਇੰਨੀ ਰਕਮ ਹੋਵੇ, ਅਸੀਂ ਇਹਨਾਂ ਦੀਆਂ ਮਿੰਨਤਾਂ ਨਹੀਂ ਕਰਦੇ। ਔਰ ਮਨਪ੍ਰੀਤ ਇਆਲੀ ਸਾਹਿਬ ਨੂੰ ਵੀ ਅਸੀਂ ਮਿਲੇ ਸੀ, ਉਹਨਾਂ ਨੇ ਸਾਡਾ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਮੁੱਦਾ ਜ਼ਰੂਰ ਚੱਕਿਆ ਅੱਜ ਜੀ। ਸਾਡੀ ਰਣਨੀਤੀ ਇਹੀ ਹੈ ਜੀ, ਜੇ ਤਾਂ ਮੈਨੇਜਮੈਂਟ ਸਾਡੀ ਗੱਲ ਸੁਣਦੀ ਹੈ ਤਾਂ ਠੀਕ ਆ, ਨਹੀਂ ਅਸੀਂ ਇਹਨੂੰ ਕਰੜਾ ਸੰਘਰਸ਼ ਕਰਕੇ ਸਦਾ ਲਈ ਇੱਥੇ ਬੈਠਾਂਗੇ ਜੀ, ਪੱਕਾ ਮੋਰਚਾ ਲਾਵਾਂਗੇ।